ਤੇ ਪ੍ਰਦੀਪ ਦੇ ਨਾਲ ਇਹ ਆਪਣਾ ਜੋ ਵੀ ਹਿਸਾਬ ਕਿਤਾਬ ਆ ਦਵਾਈ ਦਾਰੂ ਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਉਸਤਾਦਾਂ ਨੂੰ। ਤੇ ਮੈਂ ਅੱਜ ਆਪਣੇ ਭਰਾਵਾਂ ਦੇ ਨਾਲ ਬੈਠ ਕੇ ਜਿਹੜਾ ਇਹ ਉਸਤਾਦੀ ਪੱਗ ਦੇ ਮਸਲੇ ਤੇ ਗੱਲ ਕਰਨ ਲੱਗੇ ਹਾਂ। ਤੇ ਜਿਹੜੇ ਉਸਤਾਦ ਮਾਣਕ ਸਾਹਿਬ, ਉਹਨਾਂ ਦੇ ਪਰਿਵਾਰ ਨੇ ਮੈਨੂੰ ਪੱਗ ਦਿੱਤੀ ਆ। ਉਹ ਪੱਗ ਉਸਤਾਦ ਉਹਨਾਂ ਦੀ ਸਹਿਮਤੀ ਸੀ ਉਹਦੇ ਵਿੱਚ, ਉਸਤਾਦ ਉਹਨਾਂ ਦੀ ਸਿਹਤ ਢਿੱਲੀ ਸੀਗੀ। ਉਹ ਕਹਿੰਦੇ ਸੀ ਜਦੋਂ ਮੈਂ ਤੰਦਰੁਸਤ ਹੋਊਂਗਾ ਤੇ ਮੈਂ ਆਪਣੇ ਹੱਥੀਂ ਪ੍ਰਦੀਪ ਨੂੰ ਉਸਤਾਦ ਦੀ ਪੱਗ ਦਊਂਗਾ। ਤੇ ਉਹ ਚਲੋ ਕੁਦਰਤ ਦਾ ਭਾਣਾ ਆ, ਉਹਨਾਂ ਦੀ ਸਿਹਤ ਨਹੀਂ ਸੈੱਟ ਹੋਈ ਤੇ ਉਹ ਸਾਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਆ। ਤੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਅੰਤਿਮ ਅਰਦਾਸ ਵੇਲੇ ਜਿਹੜੀ ਉਸਤਾਦੀ ਪੱਗ ਮੈਨੂੰ ਦਿੱਤੀ ਸੀਗੀ, ਤੇ ਉਹਦੇ ਵਿੱਚ ਉਸਤਾਦ ਸਫਦਰ ਅਲੀ ਬਾਜਵਾ ਸਾਹਿਬ ਉਹਨਾਂ ਨੇ ਵੀ ਇਜਾਜ਼ਤ ਦਿੱਤੀ ਸੀ। ਮੈਂ ਇਸ ਵੀਡੀਓ ਦੇ ਵਿੱਚ ਉਸਤਾਦ ਬਾਜਵਾ ਸਫਦਰ ਅਲੀ ਬਾਜਵਾ ਸਾਹਿਬ ਉਹਨਾਂ ਦੀ ਜਿਹੜੀ ਆ।
ਹਾਂਜੀ, ਅਸਲਾਮ ਵਾਲੇਕੁਮ ਜੀ ਉਸਤਾਦ ਮੁਹਤਰਮ ਉਸਤਾਦ ਸਫਦਰ ਅਲੀ ਬਾਜਵਾ ਸਾਹਿਬ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ ਉਸਤਾਦ ਜੀ? ਘਰ ਪਰਿਵਾਰ ਸਿਹਤਾਂ ਸਭ ਖੈਰੀਅਤ ਹੈ ਜੀ? ਜੀ ਉਸਤਾਦ ਜੀ, ਉਸਤਾਦ ਹੁਣਾਂ ਦੇ ਅੰਤਿਮ ਅਰਦਾਸ ਚੌਵੀ ਤਰੀਕ ਦਾ ਸੀਗਾ ਜੀ, ਤੇ ਉਹਦੇ ਵਿੱਚ ਘਰਦਿਆਂ ਦੇ ਆਪਣੀ ਸਹਿਮਤੀ ਨਾਲ ਜੀ ਉਸਤਾਦ ਹੁਣਾਂ ਵਾਲੀ ਜਿਹੜੀ ਪੱਗ ਹੈ ਜੀ ਮੈਨੂੰ ਦਿੱਤੀ ਸੀ ਉਸਤਾਦ ਜੀ, ਤੇ ਇਹਦੇ ਵਿੱਚ ਤੁਹਾਡੀ ਵੀ ਮੈਨੂੰ ਸਹਿਮਤ ਸਹਿਮਤ ਚਾਹੀਦੀ ਸੀਗੀ, ਤੇ ਆਪਣੇ ਵੱਲੋਂ ਵੀ ਇੱਕ ਤੁਸੀਂ ਮੈਨੂੰ ਵਾਇਸ ਪਾ ਦਿਓ ਜੀ, ਤੇ ਵੀ ਜੋ ਘਰਦਿਆਂ ਨੇ ਇਹ ਪੱਗ ਦਿੱਤੀ ਆ ਤੇ ਉਹਦੇ ਵਿੱਚ ਵੀ ਅਸੀਂ ਵੀ ਪਰਿਵਾਰ ਦੇ ਨਾਲ ਸਹਿਮਤ ਹਾਂ।
ਜੀ ਯਾਰ ਜੀ, ਖੈਰ ਹੋ ਗਈ, ਮਾਸ਼ਾਅੱਲਾ ਖੈਰ। ਮੇਰੇ ਵੱਲੋਂ ਤੁਹਾਨੂੰ ਇਜਾਜ਼ਤ ਹੈ ਯਾਰ, ਅੱਲਾ ਖੈਰ ਰੱਖੇ। ਚਲੋ ਆਪਣੇ ਉਸਤਾਦ ਦਾ ਨਾਂ ਜ਼ਿੰਦਾ ਰੱਖਿਆ।
ਰਿਕਾਰਡਿੰਗ ਆ ਤੇ ਆਪਣੀ ਰਿਕਾਰਡਿੰਗ ਆ, ਉਹ ਵੀ ਵਿੱਚ ਪਾ ਦੂੰਗਾ। ਤੇ ਜਿਹੜੀ ਹੁਣ ਫੇਰ ਦੁਬਾਰਾ ਇਹ ਰੌਲੇ ਕਰਕੇ ਉਹਨਾਂ ਦੇ ਮੁੰਡੇ ਤੋਂ ਮੈਂ ਇੱਕ ਵੀਡੀਓ ਪਵਾਈ ਆ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਅਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ, ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ। ਬੇਨਤੀ ਇਹ ਹੈ ਜੀ, ਪ੍ਰਦੀਪ ਭਾਜੀ ਜਿਹੜੇ ਉਹਨਾਂ ਨੂੰ ਮੇਰੇ ਅਤੇ ਮੇਰੇ ਪਰਿਵਾਰ ਦੀ ਸਹਿਮਤੀ ਵੱਲੋਂ ਕਬੂਤਰਬਾਜੀ ਦੀ ਪੱਗ ਦਿੱਤੀ ਗਈ ਆ, ਅਤੇ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮੇਰੇ ਜਿਹੜੇ ਹੋਰ ਵੀਰ ਭਰਾ ਕਬੂਤਰਬਾਜੀ ਦਾ ਸ਼ੌਂਕ ਕਰਦੇ ਉਹ ਇਤਰਾਜ਼ ਨਾ ਕਰਨ। ਅਤੇ ਦੂਸਰੇ ਨੰਬਰ 'ਤੇ ਮੈਂ ਸਾਰਿਆਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਜੀ, ਜਿਹੜੀ ਉਹਨਾਂ ਨੂੰ ਕਬੂਤਰਬਾਜੀ ਦੀ ਪੱਗ ਦਿੱਤੀ ਗਈ ਆ ਉਹਦੇ ਵਿੱਚ ਮੇਰੇ ਫਾਦਰ ਸਾਹਿਬ ਦੀ ਪੂਰੀ ਪੂਰੀ ਸਹਿਮਤੀ ਸੀਗੀ ਜੀ, ਕਿਉਂਕਿ ਉਹਨਾਂ ਦੇ ਅੰਤਿਮ ਸੰਸਕਾਰ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀਗੀ ਵੀ ਜਦੋਂ ਉਹਨਾਂ ਦੀ ਸਿਹਤ ਥੋੜ੍ਹੀ ਜਿਹੀ ਠੀਕ ਹੁੰਦੀ ਆ ਅਤੇ ਉਹਨਾਂ ਨੇ ਪ੍ਰਦੀਪ ਭਾਜੀ ਨੂੰ, ਜੋ ਕਿ ਸਾਡੇ ਵੱਡੇ ਭਰਾ ਵੀ ਨੇ, ਉਹਨਾਂ ਨੂੰ ਕਬੂਤਰਬਾਜੀ ਦੀ ਪੱਗ ਦੇਣੀ ਸੀ। ਅਤੇ ਮੇਰੇ ਫਾਦਰ ਸਾਹਿਬ ਦੇ ਅੰਤਿਮ ਸੰਸਕਾਰ ਤੋਂ ਬਾਅਦ ਉਹਨਾਂ ਦੀ ਜਿਹੜੀ ਇੱਛਾ ਸੀਗੀ ਜੀ, ਉਹਨੂੰ ਮੈਂ ਪੂਰਾ ਕੀਤਾ। ਮੇਰੇ ਫਾਦਰ ਸਾਹਿਬ ਉਸਤਾਦ ਮਾਣਕ ਸਿੰਘ ਜੀ, ਉਹ ਮੇਰੇ ਫਾਦਰ ਹੋਣ ਦੇ ਨਾਲ ਨਾਲ ਕਬੂਤਰਬਾਜੀ 'ਚ ਮੇਰੇ ਉਸਤਾਦ ਵੀ ਸੀਗੇ। ਉਹ ਗੱਲ ਵੱਖਰੀ ਆ ਜੀ ਕਿ ਮੈਂ ਇਸ ਸ਼ੌਂਕ ਨੂੰ ਆਪਣੇ ਕੰਮ ਤੋਂ ਲੈ ਕੇ ਅਤੇ ਕੰਟੀਨਿਊ ਨਹੀਂ ਕਰ ਸਕਿਆ। ਅਤੇ ਇਸ ਕਰਕੇ ਮੇਰੀ ਇਹੀ ਬੇਨਤੀ ਹੈ ਜੀ ਵੀ ਜਿੰਨੇ ਵੀ ਮੇਰੇ ਵੀਰ ਭਰਾ ਆ ਕਬੂਤਰਬਾਜੀ ਦਾ ਸ਼ੌਂਕ ਕਰਦੇ ਆ, ਉਹ ਇਸ ਸ਼ੌਂਕ ਨੂੰ ਅੱਗੇ ਵਧਾਉਣ ਅਤੇ ਜਿਹੜੀ ਅਸੀਂ ਆਪਣੇ ਵੱਡੇ ਭਾਜੀ ਪ੍ਰਦੀਪ ਹੁਣਾਂ ਨੂੰ ਸਾਡੇ ਫਾਦਰ ਸਾਹਿਬ ਵੱਲੋਂ, ਉਸਤਾਦ ਮਾਣਕ ਸਾਹਿਬ ਵੱਲੋਂ ਕਬੂਤਰਬਾਜੀ ਦੀ ਪੱਗ ਦਿੱਤੀ ਆ, ਅਤੇ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਤਰਾਜ਼ ਨਾ ਕਰੋ ਜੀ। ਸਾਰਿਆਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ।
ਉਹ ਵੀ ਮੈਂ ਵਿੱਚ ਵੀਡੀਓ, ਇਸ ਵੀਡੀਓ ਦੇ ਵਿੱਚ ਨਾਲ ਲਾ ਦੂੰਗਾ, ਸਾਰੇ ਭਰਾਵਾਂ ਨੇ ਦੇਖਣੀ ਆ। ਤੇ ਨਾਲ ਜਿਹੜੇ ਉਸਤਾਦ ਉਹਨਾਂ ਦੀਆਂ ਵੀਡੀਓ ਆ, ਇੱਕ ਵੀਡੀਓ ਦੇ ਵਿੱਚ ਉਸਤਾਦ ਨੇ ਆਪਣਾ ਜਿਹੜਾ ਲਾਸਟ ਸ਼ਾਗਿਰਦ ਕੀਤਾ ਆ ਮੰਨੂ ਸਵੱਦੀ ਜਗਰਾਵਾਂ ਦੇ ਲਾਗੇ, ਉਹਦੇ ਵਿੱਚ ਉਸਤਾਦ ਹੁਣੀ ਸਪਸ਼ਟ ਤੌਰ ਤੇ ਕਿਹਾ ਆ ਵੀ ਇਹ ਮੇਰਾ ਸ਼ਾਗਿਰਦ ਆ ਤੇ ਜਿਹੜਾ ਅੱਜ ਤੋਂ ਇਹਦੀ ਦੇਖ ਰੇਖ ਆ ਉਹ ਪ੍ਰਦੀਪ ਦੇ ਨਾਲ ਇਹਦਾ ਲੈਣ ਦੇਣ ਹੋਊਗਾ ਜੋ ਵੀ ਆ। ਤੇ ਉਸ ਤੋਂ ਬਾਅਦ 'ਚ ਜਿਹੜੀ ਪੱਗ ਦਾ ਮਸਲਾ ਬਣਿਆ ਸੀਗਾ ਵੀ ਮੈਂ ਜਿਹੜੀ ਗੁਰਜੰਟ ਸਿੰਘ ਉਹਨਾਂ ਨੂੰ ਉਸਤਾਦੀ ਪੱਗ ਦਿੱਤੀ ਆ, ਉਸਤਾਦ ਉਹਨਾਂ ਦੇ ਸ਼ਾਗਿਰਦ ਸੀਗੇ ਤੇ ਖਲੀਫਾ ਵੀ ਨਹੀਂ ਕੀਤਾ ਸੀਗਾ ਉਹਨਾਂ ਨੂੰ, ਤੇ ਉਹ ਮੈਨੂੰ ਜੇ ਉਸਤਾਦ ਸਫਦਰ ਅਲੀ ਬਾਜਵਾ ਸਾਹਿਬ ਉਹਨਾਂ ਨੇ ਇਜਾਜ਼ਤ ਦਿੱਤੀ ਸੀ ਤਾਂ ਮੈਂ ਉਹਨਾਂ ਨੂੰ ਪੱਗ ਦਿੱਤੀ ਸੀ, ਉਹ ਪੱਗ ਕਬੂਤਰਬਾਜ਼ੀ ਦੇ ਵਿੱਚ ਮੰਨੀ ਜਾਊਗੀ। ਤੇ ਤੇ ਬਾਕੀ ਮੈਨੂੰ ਕੋਈ ਇਤਰਾਜ਼ ਨਹੀਂ ਗਾ। ਜੇ ਹੁਣ ਮੈਨੂੰ ਪਾਰਟੀ ਜਾਂ ਉਸਤਾਦ ਸਫਦਰ ਅਲੀ ਬਾਜਵਾ ਸਾਹਿਬ ਹੁਣੀ ਕਹਿੰਦੇ ਆ ਤੇ ਮੈਨੂੰ ਕੋਈ ਵੀ ਮੋਹਤਬਾਰ ਬਣਨ ਦੀ ਨਾ ਮੈਨੂੰ ਪਾਰਟੀ ਦੇ ਅੱਗੇ ਹੋਣ ਦੀ ਕੋਈ ਜ਼ਰੂਰਤ ਨਹੀਂ। ਉਸਤਾਦ ਉਹਨਾਂ ਦੀ ਉਸਤਾਦੀ ਪੱਗ ਮੇਰੇ ਕੋਲ ਆ, ਜਿਹੜੀ ਉਹਨਾਂ ਦੀ ਫੈਮਿਲੀ ਨੇ ਦਿੱਤੀ ਆ, ਤੇ ਜਿਹੜੀ ਉਸਤਾਦ ਉਹਨਾਂ ਨੇ ਦੱਫ ਵਾਲੀ ਪੱਗ, ਦੱਫ ਦੀ ਜ਼ਿੰਮੇਵਾਰੀ ਆ ਉਹ ਸਾਡੇ ਬੱਬਲ ਭਰਾ ਨੂੰ ਦਿੱਤੀ ਆ ਗੁਰਦਾਸਪੁਰ ਵਾਲੇ, ਤੇ ਉਹਦੇ ਵਿੱਚ ਵੀ ਮੈਨੂੰ ਕੋਈ ਇਤਰਾਜ਼ ਨਹੀਂ ਗਾ। ਉਹ ਆਪਣੀ ਦੱਫ ਵਾਲੀ ਪੱਗ ਨੂੰ ਲੈ ਕੇ ਅੱਗੇ ਚੱਲੇ। ਗਾਂਹ ਮੈਂ ਕਿਸੇ ਵੀ ਮਸਲੇ ਦੇ ਵਿੱਚ ਜਾਂ ਜਿਹੜੇ ਉਸਤਾਦ ਉਹਨਾਂ ਦੇ ਪਹਿਲੇ ਸ਼ਾਗਿਰਦ ਆ ਜਾਂ ਜਿਹੜੇ ਉਹਨਾਂ ਨੇ ਉਸਤਾਦ ਕੀਤੇ ਆ ਜਾਂ ਖਲੀਫੇ ਕੀਤੇ ਆ, ਉਹਦੇ ਵਿੱਚ ਮੈਂ ਕੋਈ ਵੀ ਕਿੰਤੂ ਪਰੰਤੂ ਨਹੀਂ ਕਰੂੰਗਾ। ਤੇ ਜਿਹੜਾ ਮੈਨੂੰ ਕੋਈ ਇਤਰਾਜ਼ ਨਹੀਂ ਗਾ, ਬੱਬਲ ਮੇਰਾ ਭਰਾ ਆ, ਉਹ ਆਪਣੀ ਪਾਰਟੀ ਨੂੰ ਅੱਗੇ ਚਲਾਵੇ ਉਸਤਾਦ ਮਾਣਕ ਸਾਹਿਬ ਉਹਨਾਂ ਦੀ ਨੂੰ। ਤੇ ਪਰ ਜਿਹੜੀ ਉਸਤਾਦ ਉਹਨਾਂ ਦੀ ਪੱਗ ਆ ਉਹਦੇ ਉੱਤੇ ਵੀ ਮੈਂ ਸਾਰੇ ਭਰਾਵਾਂ ਨੂੰ ਇਹ ਕਹੂੰਗਾ ਕੋਈ ਵੀ ਭਰਾ ਕਿੰਤੂ ਪਰੰਤੂ ਨਾ ਕਰੇ। ਤੇ ਜਿਹੜੀ ਮੈਨੂੰ ਪੱਗ ਦਿੱਤੀ ਆ, ਹੱਥ ਜੋੜ ਕੇ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ, ਤੇ ਜੇ ਘਰਦਿਆਂ ਨੇ ਇਹ ਪੱਗ ਮੈਨੂੰ ਦੇ ਦਿੱਤੀ ਆ ਤੇ ਘਰ ਦੇ ਵੀ ਉਸਤਾਦ ਮਾਣਕ ਸਾਹਿਬ ਉਹਨਾਂ ਦੇ ਬੇਟੇ ਸੀਗੇ, ਉਹਨਾਂ ਦੀ ਵਾਈਫ ਸੀਗੀ ਤੇ ਉਹਨਾਂ ਦੀ ਫੈਮਿਲੀ ਸੀ, ਜੇ ਉਹਨਾਂ ਨੇ ਕਿਹਾ ਉਹਨਾਂ ਦੇ ਕਹਿਣ ਤੇ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਸਾਰੀ ਪਾਰਟੀ ਨੂੰ। ਤੇ ਇਹਦੇ ਵਿੱਚ ਕਿਸੇ ਨੇ ਵੀ ਇਤਰਾਜ਼ ਨਹੀਂ ਕਰਨਾ ਮੇਰੇ ਭਰਾ ਨੇ। ਤੇ ਬਾਕੀ ਜਿਹੜੇ ਮੇਰੇ ਭਰਾ ਨਾਲ ਬੈਠੇ ਆ ਸਾਰੇ ਉਦੋਂ ਉੱਥੇ ਮੌਜੂਦ ਸੀਗੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਮੈਨੂੰ ਪੱਗ ਦਿੱਤੀ ਸੀ। ਤੇ ਕੁਛ ਮੇਰਾ ਭਰਾ ਨਾਲ ਪਰਲੇ ਪਾਸੇ ਬੈਠਾ ਪੇਸ਼ਾ, ਤੇ ਉਹਨੇ ਉਸਤਾਦ ਸਾਹਿਬ ਮਾਣਕ ਸਾਹਿਬ ਉਹਨਾਂ ਕੋਲ ਆਉਂਦੇ ਜਾਂਦੇ ਸੀਗੇ, ਦੁਬਈ ਦੇ ਵਿੱਚ ਵੀ ਉਹਨਾਂ ਕੋਲ ਆਉਂਦਾ ਜਾਂਦਾ ਸੀਗਾ। ਤੇ ਆਹ ਨਾਲ ਮੇਰਾ ਵੱਡਾ ਭਰਾ ਪੱਪੂ ਆ, ਤੇ ਨਾਲ ਮੁੰਡਾ ਮੇਰਾ ਆਪਣੇ ਪਿੰਡ ਤੋਂ ਆ ਸ਼ੀਪਾ, ਤੇ ਨਾਲ ਆਪਣਾ ਜੰਡਿਆਲੇ ਤੋਂ ਕੀਤਾ ਆ। ਇਹ ਸਾਰੇ ਉਸਤਾਦ ਮਾਣਕ ਸਾਹਿਬ ਕੋਲ ਆਉਂਦੇ ਜਾਂਦੇ ਸੀਗੇ।
ਤੇ ਇਹੀ ਬੰਦੇ ਮੈਨੂੰ ਮਿਲਾਉਣ ਵਾਲੇ ਆ, ਪੱਪੂ ਭਾਜੀ ਤੇ ਕੇਸ਼ਾ ਭਾਜੀ ਹੁਣੀ ਉਸਤਾਦ ਉਹਨਾਂ ਨੂੰ। ਇਹਨਾਂ ਨੇ ਮੈਨੂੰ ਮਿਲਾਇਆ, ਇਹਨੇ ਮੈਨੂੰ ਉਹਨਾਂ ਦਾ ਸ਼ਾਗਿਰਦ ਪਵਾਇਆ। ਉਹਨਾਂ ਨੇ ਉਸਤਾਦ ਉਹਨਾਂ ਨੇ ਮੈਨੂੰ ਆਪਣਾ ਸ਼ਾਗਿਰਦ ਵੀ ਕੀਤਾ ਤੇ ਖਲੀਫਾ ਵੀ ਕੀਤਾ। ਚਲੋ ਉਹਨਾਂ ਦੀ ਸਿਹਤ ਨਹੀਂ ਸੈੱਟ ਰਹੀ, ਜਿਹਦੇ ਵਿੱਚ ਮੈਂ ਉਹਨਾਂ ਦੇ ਹੱਥੋਂ ਨਹੀਂ ਉਸਤਾਦੀ ਪੱਗ ਲੈਣ ਦੇ ਮੈਨੂੰ ਮਾਣ ਮਿਲਿਆ, ਤੇ ਪਰ ਇਹ ਇੱਛਾ ਉਸਤਾਦ ਮਾਣਕ ਸਾਹਿਬ ਉਹਨਾਂ ਦੀ ਸੀ। ਬਾਕੀ ਮੈਂ ਸਾਰੀਆਂ ਵੀਡੀਓ ਤੇ ਕਲਿੱਪਾਂ ਤੇ ਰਿਕਾਰਡਿੰਗਾਂ ਇਸ ਵੀਡੀਓ ਦੇ ਵਿੱਚ ਪਾ ਦੂੰਗਾ ਤੇ ਸਾਰੇ ਭਰਾਵਾਂ ਨੇ ਸਹਿਯੋਗ ਦੇਣਾ।
ਜਿਹੜਾ ਆਹ ਮੇਰੇ ਸਿਰ ਤੇ ਰੱਖ
ਸਿਰ ਤੇ ਰੱਖਦੇ ਭਾਜੀ, ਨਾਲ ਬੋਲਦੇ ਵੀ ਉਸਤਾਦ ਮਾਣਕ ਸਾਹਿਬ ਹੁਣੀ ਅੱਜ ਜੀ।
ਤੇ ਫਿਰ ਉਸਤਾਦ ਮਾਣਕ ਸਾਹਿਬ ਦਾ
ਮਾਣਕ ਸਿੰਘ।
ਹਾਂਜੀ,
ਹਾਂ, ਮਾਨਕ ਸਾਹਿਬ ਦਾ ਸ਼ਾਗਿਰਦ ਹੋਣ ਹੋਇਆ।
ਅਸ ਉਸਤਾਦ ਮਾਣਕ ਸਾਹਿਬ ਦਾ ਸ਼ਾਗਿਰਦ ਮੰਨੂ ਸਵੱਦੀ ਪਿੰਡ ਦਾ ਦਾ ਸ਼ਾਗਿਰਦ ਬਣਨ ਆਇਆ।
ਜਗਰਾਉਂ। ਤੇ ਸਾਰਿਆਂ ਨੂੰ ਮੁਬਾਰਕਾਂ ਮੁੰਡੇ ਨੂੰ ਸ਼ਾਗਿਰਦ ਹੋਣ ਤੇ।
ਬਹੁਤ ਬਹੁਤ ਮੁਬਾਰਕਾਂ ਵੀਰ ਨੂੰ ਸ਼ਾਗਿਰਦ ਬਣਨ ਦੀਆਂ।
ਬਸ ਠੀਕ ਆ, ਚੱਕ ਉਸਤਾਦ ਨਾਲ ਜਾ ਨਾਲ ਉਸਤਾਦ ਜੀ ਇਹ
ਇਹ ਪ੍ਰਦੀਪ ਨੂੰ ਵੇਖ ਲਾ, ਫੋਟੋ ਖਿੱਚਦਾ ਜਵਾਨਾ।
ਇਹ ਉਸਤਾਦ ਜੀ ਹੁਣ ਦੇਣੀ ਤੇ ਇਹਨਾਂ ਘਰ
ਚੱਲ ਬਈ, ਧਿਆਨ ਰੱਖ ਇੱਧਰ।
ਹਾਂਜੀ,
ਆਹ ਲੈ ਫੜ, ਖਾ ਲੈ।
ਹਾਲੇ। ਹੁਣ ਭਾਜੀ ਇੱਦਾਂ ਬੈਠ ਕੇ ਫੋਟੋਆਂ ਤੁਹਾਡੀਆਂ ਖਿੱਚ ਦਿੰਦੇ ਨਾਲ।
ਲਓ ਜੀ, ਅੱਜ ਤੋਂ ਇੱਕ ਜਵਾਨ ਸਾਡਾ ਸ਼ਾਗਿਰਦ ਹੋ ਗਿਆ ਆ,
ਬਹੁਤ ਵੀਡੀਓ ਇੱਕ ਮਿੰਟ।
ਬਾਜਵਾ ਸਫਦਰ ਅਲੀ ਗਰੁੱਪ ਮਾਣਕ ਦਾ। ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ, ਜਿਉਂਦਾ ਵਸਦਾ ਰਹੇ ਤੇ ਪ੍ਰਦੀਪ ਦੇ ਨਾਲ ਇਹ ਆਪਣਾ ਜੋ ਵੀ ਹਿਸਾਬ ਕਿਤਾਬ ਆ ਦਵਾਈ ਦਾਰੂ ਦਾ ਵੀ ਸਿੱਧਾ ਕਰੇ, ਉੱਦਾਂ ਵੀ ਇਹਨਾਂ ਮਿਲਦਾ ਗਿਲਦਾ ਰਹੇ। ਬਹੁਤ ਬਹੁਤ ਮਿਹਰਬਾਨੀ ਹੈ ਜੀ ਦਾ ਜਵਾਨਾ।
ਬਹੁਤ ਬਹੁਤ ਮੁਬਾਰਕਾਂ ਵੀਰੇ ਮੰਨੂ ਸਵੱਦੀ ਨੂੰ।
ਹਾਂਜੀ, ਮੈਂ ਸਾਰੇ ਭਰਾਵਾਂ ਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ। ਜਿੱਦਣ ਉਸਤਾਦ ਮਾਣਕ ਸਾਹਿਬ ਉਹਨਾਂ ਨੇ ਦੱਫ ਵਾਲੀ ਪੱਗ ਬੱਬਲ ਭਰਾ ਨੂੰ ਦਿੱਤੀ ਆ, ਤੇ ਮੈਂ ਉਦੋਂ ਬਾਅਦ ਚ ਉਸਤਾਦ ਉਹਨਾਂ ਨਾਲ ਗੱਲ ਕੀਤੀ ਸੀਗੀ ਵੀ ਉਸਤਾਦ ਜੀ, ਤੁਸੀਂ ਦੱਫ ਵਾਲੀ ਜਿਹੜੀ ਆ ਪੱਗ ਦਿੱਤੀ ਆ, ਵੀ ਇਹ ਤੋਂ ਬਾਅਦ ਚ ਤੁਸੀਂ ਕੋਈ ਆਪਣਾ ਸ਼ਾਗਿਰਦ ਕਰ ਸਕਦੇ ਜਾਂ ਨਹੀਂ ਕਰ ਸਕਦੇ? ਉਸਤਾਦ ਹੁਣੀ ਕਿਹਾ ਸੀਗਾ ਵੀ ਆਪਾਂ ਇਹਨੂੰ ਦੱਫ ਵਾਲੀ ਜ਼ਿੰਮੇਵਾਰੀ ਦਿੱਤੀ ਆ, ਮੈਂ ਸਿਹਤ ਨਹੀਂ ਮੇਰੀ ਠੀਕ, ਵੀ ਕਿਸੇ ਵੀ ਇਹ ਛੱਤ ਤੇ ਜਾ ਕੇ ਕੋਈ ਰੌਲਾ ਜਾਂ ਮਸਲਾ ਆ ਵੀ ਇਹ ਗੱਲਬਾਤ ਕਰ ਸਕਦਾ, ਇਹਦੀ ਜ਼ਿੰਮੇਵਾਰੀ ਦੇ ਦਿੱਤੀ ਆ, ਮੇਰੇ ਤੋਂ ਆ ਜਾ ਕੇ ਤੇ ਨਹੀਂ ਹੁੰਦਾ। ਜਿਹੜੀ ਉਸਤਾਦ ਵਾਲੀ ਜਿਹੜੀ ਉਸਤਾਦੀ ਪੱਗ ਆ, ਉਹ ਮੇਰੇ ਕੋਲ ਹੀ ਆ। ਤੇ ਉਸਤਾਦ ਹੁਣਾਂ ਨੇ ਆਪਣੇ ਅੰਤਿਮ ਟਾਈਮ ਦੇ ਵਿੱਚ ਆਪਣੇ ਪਰਿਵਾਰ ਨੂੰ ਕਿਹਾ ਸੀਗਾ ਵੀ ਜਿਹੜੀ ਮੇਰੀ ਉਸਤਾਦੀ ਪੱਗ ਆ, ਉਹ ਪ੍ਰਦੀਪ ਨੂੰ ਦਿੱਤੀ ਜਾਵੇ, ਤੇ ਉਸੇ ਹੀ ਲਫ਼ਜ਼ਾਂ ਨੂੰ ਅਗਨੀ ਪੂਰਾ ਕਰਦੇ ਹੋਏ ਪਰਿਵਾਰ ਨੇ ਮੈਨੂੰ ਉਹਨਾਂ ਦੀ ਜਿਹੜੀ ਉਸਤਾਦ ਮਾਣਕ ਸਾਹਿਬ ਉਹਨਾਂ ਦੀ ਉਸਤਾਦੀ ਪੱਗ ਆ, ਮੇਰੇ ਸਿਰ ਤੇ ਰੱਖੀ ਸੀਗੀ।
ਵੀ ਸਾਰੇ ਭਰਾਵਾਂ ਦੀ ਸਹਿਮਤੀ ਨਾਲ ਤੇ
ਸਾਰੇ ਭਰਾਵਾਂ ਦੀ ਸਹਿਮਤੀ ਨਾਲ ਜਿੰਨੇ ਉੱਥੇ ਅੰਤਿਮ ਅਰਦਾਸ ਵਾਲੇ ਦਿਨ ਮੌਜੂਦ ਸੀਗੇ, ਕੁਛ ਆਪਣੇ ਕਬੂਤਰਬਾਜ਼ ਭਰਾ ਵੀ ਸੀਗੇ, ਪਰਿਵਾਰ ਦੇ ਮੈਂਬਰ ਵੀ ਸੀਗੇ ਤੇ ਉਹਨਾਂ ਦੇ ਰਿਸ਼ਤੇਦਾਰ ਸੱਜਣ ਮਿੱਤਰ ਵੀ ਉੱਥੇ ਮੌਜੂਦ ਸੀਗੇ।
ਸਾਰਿਆਂ ਨੂੰ ਸਲਾਮ।
ਸਤਿ ਸ੍ਰੀ ਅਕਾਲ ਜੀ।